ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਥੇ ਹੈਗਾ ਸੀ ਜੀ ਸਵੇਰੇ ਸਵਾ ਕੁ ਅੱਠ ਵਜੇ ਦਾ ਟਾਈਮ ਤੇ ਦਿਨ ਹੈਗਾ ਜੀ ਅੱਜ ਸੋਮਵਾਰ। ਆਪਾਂ ਸ਼ਾਇਦ ਅੱਜ ਹੀ ਨਵੀਂ ਵੀਡੀਓ ਤੁਹਾਡੇ ਤੱਕ ਅਪਲੋਡ ਕਰ ਦਈਏ, ਕਿਉਂਕਿ ਕਈ ਦਿਨ ਹੋ ਗਏ ਹੈ ਨਾ ਆਪਾਂ ਵੀਡੀਓ ਪਾਈ ਨਹੀਂ, ਤੇ ਭੈਣ ਭਰਾ ਪੁੱਛਦੇ ਵੀ ਹੁੰਦੇ ਵੀ ਤੁਹਾਡਾ ਬਲੌਗ ਕਿਉਂ ਨਹੀਂ ਆਇਆ। ਤੇ ਵੀਰੇ ਬਸ ਥੋੜ੍ਹਾ ਜਿਹਾ ਕੰਮ ਧੰਦਿਆਂ 'ਚ ਹੀ ਹੈ ਨਾ ਬਿਜੀ ਇੰਨਾ ਸੀ, ਟਾਈਮ ਹੀ ਨਹੀਂ ਲੱਗਦਾ। ਇੱਕ ਬੱਚੇ ਵੀ ਸਕੂਲ ਜਾਂਦੇ ਆ, ਸਕੂਲੋਂ ਆ ਕੇ ਟਿਊਸ਼ਨ 'ਤੇ ਵਗ ਜਾਂਦੇ ਆ, ਅਤੇ ਫਿਰ ਉਹ ਟਾਈਮ ਨਹੀਂ ਲੱਗਦਾ ਗਾ ਵੀਡੀਓ ਬਣਾਉਣ ਦਾ। ਅਤੇ ਸਵੇਰੇ ਆਪ ਨੂੰ ਕੰਮਾਂ ਦੀ ਕਾਹਲੀ ਹੁੰਦੀ ਆ ਵੀ ਧਾਰਾਂ ਧੂਰਾਂ ਚੋ ਕੇ ਦੁੱਧ ਸਾਂਭ ਕੇ ਆਪ ਹੀ ਡੇਅਰੀ 'ਚ ਪਾ ਕੇ ਆਉਣਾ, ਅਤੇ ਤਾਂ ਥੋੜ੍ਹਾ ਜਿਹਾ ਵੀ ਮੁਸ਼ਕਿਲ ਹੋ ਜਾਂਦਾ। ਅਤੇ ਫਿਰ ਨਹੀਂ ਪਸ਼ੂਆਂ ਨੂੰ ਧੁੱਪ ਬਾਹਲੀ ਹੋ ਜਾਂਦੀ ਹੈ। ਹਜੇ ਮੇਰਾ ਝਾੜੂ ਵਗੈਰਾ ਸਾਰਾ ਪਿਆ ਲਾਉਣ ਵਾਲਾ, ਅਤੇ ਮੈਂ ਪਹਿਲਾਂ ਮੈਂ ਕਿਹਾ ਚੱਲ ਪਸ਼ੂ ਬੰਨ੍ਹ ਦਈਏ, ਇਹ ਜ਼ਰੂਰੀ ਨੇ, ਮੇਨ ਆ। ਅਤੇ ਕਿਉਂਕਿ ਵਿਚਾਰੇ ਹੌਂਕਣ ਲੱਗ ਜਾਂਦੇ ਆ। ਗਾਂ ਤਾਂ ਸਾਡੀ ਖਾਸ ਕਰਕੇ, ਇੱਕ ਆਹ ਮੱਝ ਅੰਦਰ ਖੜ੍ਹੀ ਹੁੰਦੀ ਹੈ, ਇਹਨੂੰ ਵੀ ਮਤਲਬ ਕਿ ਇੱਥੇ ਧੁੱਪ ਆ ਜਾਂਦੀ ਹੈ, ਇਹ ਵਿਚਾਰੀ ਬਹੁਤ ਹੌਂਕਦੀ ਆ। ਅਤੇ ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਤੁਹਾਡੇ ਨਾਲ ਹੈ ਨਾ ਵੀ ਇੱਕ ਵੀਡੀਓ ਸ਼ੇਅਰ ਕਰੀ ਸੀ Breedovet ਗੋਲੀਆਂ ਬਾਰੇ, ਅਤੇ ਉਹਨਾਂ ਦਾ ਰਿਜ਼ਲਟ ਵੀਰੇ ਬਹੁਤ ਸੋਹਣਾ। ਬਹੁਤ ਸਾਰੇ ਭੈਣ ਭਰਾਵਾਂ ਦੇ ਮੈਨੂੰ ਕਮੈਂਟ ਆਏ ਵੀ, ਕਮੈਂਟ ਨਹੀਂ ਸੌਰੀ ਹੈ ਨਾ, ਵੀ WhatsApp 'ਤੇ ਉਹਨਾਂ ਨੇ ਮੈਸੇਜ ਕਰੇ, ਕਹਿੰਦੇ ਵੀ ਉਹ ਗੋਲੀਆਂ ਨਾਲ ਵੀ ਸਾਡੀ ਮੱਝ ਹੀਟ 'ਚ ਵੀ ਆ ਗਈ ਅਤੇ ਵੀ ਸ਼ਾਇਦ ਵੀ ਮੰਨ ਲਾ ਵੀ ਗੱਭਣ ਵੀ ਹੋ ਗਈਆਂ, ਵੀ ਗੱਭ ਡੋਕਾ ਕਰ ਗਈਆਂ। ਚਲੋ ਵੀਰੇ ਹੈ ਨਾ, ਪਰਮਾਤਮਾ ਕਰੇ ਵੀ ਗੱਭਣ ਹੀ ਹੋਣ ਤੁਹਾਡੀਆਂ ਮੱਝਾਂ, ਅਤੇ ਇਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਅਤੇ ਆਹ ਦੇਖੋ ਵੀਰੇ, ਥਾਂ ਦੀ ਤੰਗੀ ਕਰਕੇ ਆਪਾਂ ਇੱਥੋਂ ਉਹ ਮੱਝ ਨਵਾਈ, ਉਹ ਆਪਣੀ ਨਵੀਂ ਮੱਝ ਸੀ ਜਿਹੜੀ ਆਪਾਂ ਹੁਣ ਲੈ ਕੇ ਆਂਦੀ ਆ ਭੈਣ ਕੋਲੋਂ, ਉਹਨੂੰ ਨਵਾ ਕੇ ਦੂਸਰੇ ਪਾਸੇ ਕਰਿਆ, ਫਿਰ ਉਹਦੀ ਜਗ੍ਹਾ ਧੋਤੀ, ਇੱਥੇ ਹੋਰ ਬੰਨਣੀਆਂ ਮੱਝਾਂ। ਅਤੇ ਨਹੀਂ ਕਿਉਂਕਿ ਨਾ ਮੈਂ ਦੱਸਦੀ ਹੁੰਦੀ ਮੈਨੂੰ ਸ਼ੌਂਕ ਆ ਵੀ ਪਸ਼ੂ ਕਿੰਨੇ ਮਰਜ਼ੀ ਹੋਣ, ਥੋੜ੍ਹਾ ਜਿਹਾ ਥਾਂ ਦਾ ਕਰਕੇ ਔਖਾ ਸਾਡੇ। ਅਤੇ ਫਿਰ ਆਪਾਂ ਬਾਹਰਲੀਆਂ ਨਵਾ ਕੇ ਉਹ ਬੰਨਣੀਆਂ ਨੇ, ਪਹਿਲਾਂ ਅੰਦਰਲੀਆਂ ਨਵਾਉਣੀਆਂ ਪੈਂਦੀਆਂ। ਅਤੇ ਹੁਣ ਆਪਾਂ ਫੇਰ ਆਉਂਦੇ ਹਾਂ ਉਹਨਾਂ ਵੀ ਮਤਲਬ ਗੋਲੀਆਂ 'ਤੇ, ਅਤੇ ਉਹ ਗੋਲੀਆਂ ਦਾ ਰਿਜ਼ਲਟ ਵੀਰੇ ਆਪਾਂ ਵੀ ਦੋ ਤਿੰਨ ਥਾਈਂ ਪਰਤਿਆਇਆ ਵੀ, ਕਿਉਂਕਿ ਇੱਥੇ ਪਰਤਿਆਇਆ ਸੀ। ਬਾਕੀ ਵੀ ਜਿਨ੍ਹਾਂ ਨੇ ਹੈ ਨਾ ਵੀ ਵੀਡੀਓ ਦੇਖ ਕੇ ਲੈ ਕੇ ਆਂਦੀਆਂ ਅਤੇ ਉਹ ਵੀ ਕਹਿੰਦੇ ਵੀ ਸਾਨੂੰ ਰਿਜ਼ਲਟ ਵਧੀਆ ਮਿਲੇ। ਚਲੋ ਧੰਨਵਾਦ ਵੀਰੇ ਤੁਹਾਡਾ ਹੈ ਨਾ ਬਹੁਤ ਬਹੁਤ, ਜਿਹੜਾ ਤੁਸੀਂ ਮੁੜ ਕੇ ਦੱਸਿਆ ਵੀ ਮੈਨੂੰ।
ਅਤੇ ਇਹ ਆਪਣੀ ਜਿਹੜੀ ਮੱਝ ਹੁਣ ਸੂਈ ਆ ਅਤੇ ਵਧੀਆ ਦੁੱਧ 'ਤੇ ਚੱਲ ਰਹੀ ਹੈ, ਇਹ ਵੀ ਸਤਾਰਾਂ ਪਲੱਸ ਹੀ ਹੈ ਇਹਦਾ। ਅਤੇ ਮੈਂ ਨਾ ਇਹਦੀ ਵੀ ਲਾਈਵ ਚੁਆਈ ਕਰਨੀ ਸੀਗੀ, ਵੀ ਥੋੜ੍ਹਾ ਜਿਹਾ ਸ਼ੌਂਕ ਵੀ ਆ ਅਤੇ ਇੱਕ ਹੈ ਨਾ ਪਸ਼ੂ ਦੀ ਵੈਲਿਊ ਵੀ ਵੱਧ ਜਾਂਦੀ ਹੈ, ਇਹਦੀ ਵਿਚਾਰੀ ਦੀ ਵੱਧ ਜਾਂਦੀ। ਅਤੇ ਉਹ ਥੋੜ੍ਹੀ ਜਿਹੀ ਪ੍ਰੋਬਲਮ ਕੀ ਆ ਵੀ ਚਲੋ ਸ਼ਾਮ ਨੂੰ ਤਾਂ ਹੈ ਨਾ ਬੱਚੇ ਵੀ ਲਾਈਵ ਕਰਾ ਦੇਣ ਅਤੇ ਸਵੇਰੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਜੇ ਹੈ ਨਾ ਵੀ ਜੇ ਆਪਾਂ ਦੋ ਤਿੰਨ ਡੰਗ ਨਹੀਂ ਕਰਾਉਂਦੇ ਤਾਂ ਫਿਰ ਉਹ ਲਾਈਵ ਨਹੀਂ ਮੰਨੀ ਜਾਂਦੀ। ਅਤੇ ਵੀ ਅਗਲਾ ਕਹਿੰਦਾ ਵੀ ਨਹੀਂ ਇੱਕ ਡੰਗ ਚਵਾ ਤਾ ਤੁਸੀਂ, ਜਾਂ ਵੀ ਸਵੇਰੇ ਸੁਨੇਹਾ ਕੱਢ ਲਈ ਐਂ ਕਰਕੇ। ਅਤੇ ਕਿਉਂਕਿ ਮੈਂ ਬਹੁਤ ਸਾਰੀਆਂ ਹੈ ਨਾ ਵੀ ਵੀਡੀਓ ਵੀ ਦੇਣੀ ਹੁੰਦੀ ਆ, ਵੀ ਆਪਾਂ ਪਸ਼ੂਆਂ ਨਾਲ ਰਿਲੇਟਡ ਹੀ ਵੀਡੀਓ ਦੇਣੀ ਆ, ਕਿਉਂਕਿ ਹੈ ਨਾ ਆਪਾਂ ਨੂੰ ਜਿਹੜੇ ਕੰਮਾਂ ਦਾ ਸ਼ੌਂਕ ਆ ਆਪਾਂ ਉਹ ਜਿਹੀਆਂ ਵੱਧ ਦੇਣੇ ਆ। ਅਤੇ ਉਹਨਾਂ ਵੀਡੀਓ 'ਤੇ ਨਾ ਕਈ ਵੀ ਭੈਣ ਭਰਾਵਾਂ ਦੇ ਕਮੈਂਟ ਆਏ ਪਏ ਹੁੰਦੇ ਆ, ਜੇ ਵੀ ਮੰਨ ਲਾ ਅਗਲਾ ਅਠਾਰਾਂ ਲੀਟਰ ਵਾਲੀ ਜਾਂ ਦੁੱਧ ਵੀ ਮੰਨ ਲਾ ਬਾਈ ਲੀਟਰ ਵਾਲੀ ਮੱਝ ਦੀ ਗੱਲ ਕਰਦਾ, ਵੀਹ ਬਾਈ ਵਾਲੀ, ਅਤੇ ਕਹਿ ਦਿੰਦੇ ਵੀ ਇੰਨਾ ਪਸ਼ੂ ਦੁੱਧ ਦਿੰਦਾ ਨਹੀਂ, ਵੀ ਅਠਾਰਾਂ ਵੀਹ ਤਾਂ ਵੀ ਆਮ ਗੱਲ ਬਣਾ ਛੱਡੀ ਆ, ਤੂੰ ਹੀ ਕਹਿ ਦਿੰਦੇ ਆ ਵੀ ਇੰਨਾ ਦਿੰਦੀਆਂ ਨੇ। ਨਹੀਂ ਵੀਰੇ ਦਿੰਦੀਆਂ ਹੈ ਨਾ ਵੀ ਮੰਨ ਲਾ ਵੀ ਥੋੜ੍ਹਾ ਜਿਹਾ ਨਾ ਮੈਨੂੰ ਇਹੀ ਪ੍ਰੋਬਲਮ ਆ ਵੀ ਆਪਾਂ ਲਾਈਵ ਵੀ ਨਹੀਂ ਉਹ ਕਰ ਸਕਦੇ, ਕਿਉਂਕਿ ਬੱਚੇ ਛੋਟੇ ਨੇ, ਉਹ ਸਵੇਰੇ ਉੱਠਦੇ ਨਹੀਂ ਅਤੇ ਸ਼ਾਮ ਨੂੰ ਆਪਾਂ ਕਰਾ ਸਕਦੇ ਸੀ, ਉਹ ਸ਼ਾਮ ਵਾਲੀ ਤਾਂ ਕਰਾਵਾਂਗੇ ਵੀ ਜ਼ਰੂਰ ਵੀਰੇ। ਅਤੇ ਇਹ ਨਾ ਥੋੜ੍ਹਾ ਜਿਹਾ ਬਰੀਡ 'ਤੇ ਹੋ ਜਾਂਦਾ। ਇੱਕ ਵੀਰ ਨੇ ਵੀ ਕਮੈਂਟ ਕਰਿਆ ਪਿਆ ਸੀ, ਇੱਕ ਨੇ ਤਾਂ ਮੈਂ ਨਾ ਫੇਸਬੁੱਕ 'ਤੇ ਦੇਖ ਰਹੀ ਸੀ ਕਿਸੇ ਵੀਰ ਦੀ ਵੀਡੀਓ, ਉਹ ਦੱਸ ਰਹੇ ਸੀਗੇ ਵੀ ਆਹ ਚੀਜ਼ਾਂ ਪਾਓ ਇਹਦੇ ਨਾਲ ਪਸ਼ੂ ਦੁੱਧ ਵੱਧਦਾ। ਅਤੇ ਫਿਰ ਇੱਕ ਵੀਰ ਨੇ ਕਮੈਂਟ ਕਰਿਆ, ਕਹਿੰਦਾ ਵੀ ਉਹੀ ਕਹਿ ਦਿੰਦੇ ਅਠਾਰਾਂ ਵੀਹ ਲੀਟਰ ਵਾਲੀਆਂ ਹੁੰਦੀਆਂ ਨੇ। ਅਤੇ ਉਸੇ 'ਤੇ ਕਿਸੇ ਵੀਰ ਨੇ ਰਿਪਲਾਈ ਕਰਿਆ ਵੀ ਨਹੀਂ, ਕਹਿੰਦੇ ਬਰੀਡ ਦਾ ਅਸਰ ਵੀ ਹੁੰਦਾ ਗਾ, ਵੀ ਬਰੀਡ ਦਾ ਕਰਕੇ ਵੀ ਦੁੱਧ ਵੱਧਦੀਆਂ। ਹਾਂਜੀ ਵੀਰੇ, ਬਿਲਕੁਲ ਸਹੀ ਆ। ਹੁਣ ਮੰਨ ਲੈ ਵੀ ਹੈ ਨਾ ਬਹੁਤ ਸਾਰੇ ਭੈਣ ਭਰਾ ਆਪਾਂ ਨੂੰ ਇਹ ਵੀ ਪੁੱਛਦੇ ਆ ਫੋਨ ਲਾ ਕੇ, ਤੁਸੀਂ ਫੀਡ ਕਿਹੜੀ ਪਾਉਂਦੇ ਹੋਗੇ? ਆਪਾਂ ਤਾਂ ਵੀਰੇ ਘਰੇ ਬਣਾ ਕੇ ਲਿਆਉਣੇ ਜਿਹੜੀ ਫੀਡ ਉਹੀ ਪਾਉਂਦੇ ਆ। ਅਤੇ ਪਰ ਇਹ ਨਹੀਂ ਹੈ ਨਾ ਜੇ ਮੰਨ ਲਾ ਵੀ ਤੁਸੀਂ ਕਹਿ ਦੋ ਵੀ ਚਲੋ ਇਹਨਾਂ ਦੀ ਮੱਝ ਇੰਨਾ ਦੁੱਧ ਦਿੰਦੀ ਆ ਅਤੇ ਆਪਾਂ ਵੀ ਉਹੀ ਫੀਡ ਪਾਈਏ, ਇਹ ਗੱਲ ਹੈ ਨਾ ਵੀ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਸਹੀ ਆ ਵੀ ਤੁਸੀਂ ਹਾਂ ਵੀ ਉਹੀ ਬਣਾਓ, ਉਸੇ ਨੇ ਦੁੱਧ ਵਧਣੀ ਆ। ਵੀਰੇ ਹੈ ਨਾ ਬਰੀਡ 'ਤੇ ਵੀ ਇਹ ਨਿਰਭਰ ਕਰਦਾ ਗਾ। ਹੁਣ ਜਿਵੇਂ ਆਪਾਂ ਭੈਣ ਕੋਲੋਂ ਲਿਆਂਦੀ ਆ ਮੱਝ, ਉਹ ਕਹਿੰਦੇ ਬਸ ਅਸੀਂ ਵੀ ਗਿਆਰਾਂ ਕੁ ਲੀਟਰ ਚੋਇਆ ਗਾ, ਗਿਆਰਾਂ ਕੁ ਕਿਹਾ ਹਜੇ ਉਹਨਾਂ ਨੇ, ਆਪਾਂ ਕਹਿ ਨਹੀਂ ਸਕਦੇ ਹੈ ਨਾ ਵੀ ਪੂਰਾ ਗਿਆਰਾਂ ਹੋਊਗਾ, ਵੀ ਵੱਧ ਵੀ ਹੋ ਸਕਦਾ ਘੱਟ ਵੀ ਹੋ ਸਕਦਾ। ਅਤੇ ਹੁਣ ਇਹ ਤਾਂ ਹੈ ਨਹੀਂ ਹੈ ਨਾ ਵੀ ਜਿਵੇਂ ਮੈਂ ਕਹਿ ਵੀ ਅਸੀਂ ਜਿਹੜੀ ਫੀਡ ਪਾਉਂਦੇ ਹਾਂ ਅਤੇ ਉਹਦੇ ਨਾਲ ਉਹ ਪੰਦਰਾਂ ਲੀਟਰ ਕਰਿਆ, ਸੋਲਾਂ ਕਰਿਆ, ਵੀ ਉਹਦੀ ਜਿੰਨੀ ਕਪੈਸਿਟੀ ਆ ਹੈ ਨਾ ਉਹਨੇ ਉਨਾ ਹੀ ਦੇਣਾ, ਕਿਉਂਕਿ ਹਜੇ ਵੀ ਉਹ ਕੁਛ ਖਾਂਦੀ ਵੀ ਨਹੀਂ ਸਾਡੇ ਘਰੇ ਆ ਕੇ। ਉੱਥੇ ਲੇਟੀ ਲੂਟੀ ਵਧੀਆ ਖਾਂਦੀ ਸੀ, ਪਰ ਇੱਥੇ ਆ ਕੇ ਨਹੀਂ ਖਾਂਦੀ ਹਜੇ ਉਹ। ਅਤੇ ਚਲੋ ਜੇ ਖਾਣ ਲੱਗ ਗਈ ਤਾਂ ਦੇਖੋ ਵੀਰੇ ਵੱਧ ਵੀ ਸਕਦੀ ਆ, ਵੀ ਕਿੱਲੋ ਦੋ ਕਿੱਲੋ ਦਾ ਫਰਕ ਪੈ ਸਕਦਾ, ਆਪਾਂ ਬਾਹਲਾ ਨਹੀਂ ਕਹਿ ਸਕਦੇ ਵੀ ਪੰਦਰਾਂ ਲੀਟਰ ਦੇਊ ਜਾਂ ਸੋਲਾਂ ਦੇਊ, ਇਹ ਆਪਾਂ ਨਹੀਂ ਕਹਿ ਸਕਦੇ।
ਅਤੇ ਇੱਕ ਗੱਲ ਹੋਰ ਵੀਰੇ ਸੱਚ ਮੇਨ ਕਰਨੀ ਸੀ, ਇੱਕ ਨਾ ਆਪਾਂ ਨੂੰ ਕਮਲਜੀਤ ਭੈਣ ਨੇ ਫੋਨ ਲਾਇਆ ਸੀ ਵਿਚਾਰੀ ਨੇ, ਅਤੇ ਉਹ ਮੋ ਮੋਗੇ ਸਾਈਡ ਦੇ ਨੇ, ਅਤੇ ਉਹਨਾਂ ਨੇ ਵੀ ਆਪਦੀ ਵੀ ਘਰ ਦੇ ਹਾਲਾਤ ਦੱਸੇ, ਅਤੇ ਉਹ ਦੇਖ ਕੇ ਨਾ ਵੀ ਸੁਣ ਕੇ ਮੰਨ ਲਾ ਵੀ ਮੈਨੂੰ ਵੀ ਬਹੁਤ ਜ਼ਿਆਦਾ ਵੀ ਰੋਣਾ ਆਇਆ। ਅਤੇ ਉਹ ਵਿਚਾਰੇ ਹੈ ਤਾਂ ਵੀ ਆਪਣੇ ਜੱਟ ਸਿੱਖ ਵੀ ਹੈ ਨਾ ਫੈਮਿਲੀ ਤੋਂ ਬਿਲੋਂਗ ਕਰਦੇ ਆ, ਜੱਟ ਜ਼ਿਮੀਂਦਾਰ ਆ ਵਧੀਆ। ਕਹਿੰਦੇ ਸਾਡੇ ਕੋਲ ਸੱਤ ਅੱਠ ਕਿੱਲੇ ਪੈਲੀ ਸੀ, ਤਾਂ ਪਰ ਉਹਨਾਂ ਦੇ ਹੈ ਨਾ ਡੈਡੀ ਵੀ ਸ਼ਰਾਬ ਪੀਂਦੇ ਸੀ, ਵੀ ਕਿਸੇ ਨੇ ਹੈ ਨਾ ਵੀ ਐਂ ਉਂਗਲਾਂ ਕਹਿ ਦਿਓ ਵੀ ਲਾ ਦੇਣੀਆਂ, ਅਤੇ ਵਿਚਾਰੇ ਨੇ ਵੇਚ ਦੇਣੀ ਹੈ ਨਾ ਵਾਹਣ, ਵੀ ਵਾਹਣ ਵੇਚ ਦੇਣਾ। ਅਤੇ ਉਹ ਕਹਿੰਦੇ ਵੀ ਹੁਣ ਸਾਡੇ ਕੋਲ ਕਿੱਲਾ ਡੇਢ ਕਿੱਲਾ ਹੀ ਰਹਿ ਗਿਆ, ਅਤੇ ਉਹ ਪੰਜ ਭੈਣਾਂ ਨੇ, ਭਰਾ ਛੋਟਾ ਗਾ ਵਿਚਾਰਾ। ਅਤੇ ਉਹ ਕਹਿੰਦੇ ਚਾਰ ਭੈਣਾਂ ਦੇ ਵਿਆਹ ਤਾਂ ਚਲੋ ਰਿਸ਼ਤੇਦਾਰਾਂ ਨੇ ਹੈ ਨਾ ਕਰਤੇ ਲੱਗ ਲਗਾ ਕੇ, ਅਤੇ ਇੱਕ ਦਾ ਹੁਣ ਕਰਨਾ ਗਾ ਨਵੰਬਰ 'ਚ। ਅਤੇ ਉਹ ਵਿਚਾਰੇ ਹੈ ਨਾ ਵੀ ਮਦਦ ਦੀ ਉਮੀਦ ਰੱਖਦੇ ਆਪਾਂ ਤੋਂ, ਕਹਿੰਦੇ ਵੀ ਤੁਸੀਂ ਕਰੋ, ਵੀ ਤੁਸੀਂ YouTube family ਨੂੰ ਰਿਕੁਐਸਟ ਕਰੋ। ਅਤੇ ਵੀ ਕਿਉਂਕਿ ਹੈ ਨਾ ਚਾਰ ਦੇ ਜਦੋਂ ਵਿਆਹ ਕਰਤੇ ਅਤੇ ਫਿਰ ਹੈ ਨਾ ਰੋਜ਼ ਰੋਜ਼ ਰਿਸ਼ਤੇਦਾਰ ਵੀ ਹੈ ਨਾ ਵੀ ਨੱਕ ਬੁੱਲ੍ਹ ਵੱਟਣ ਲੱਗ ਜਾਂਦੇ ਆ, ਅਤੇ ਆਪਾਂ ਤੋਂ ਵੱਧ ਕੋਈ ਨਹੀਂ ਜਾਣਦਾ ਇਸ ਗੱਲ ਨੂੰ। ਅਤੇ ਅੱਜ ਵੀਰੇ ਉਹਨਾਂ 'ਤੇ ਮਾੜਾ ਟਾਈਮ ਆਇਆ ਹੈ ਨਾ, ਅਤੇ ਵੀਰ ਬਣ ਕੇ ਹੈ ਨਾ ਆਪਾਂ ਉਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਪੰਜ ਹਜ਼ਾਰ ਦਾ ਦਸ ਹਜ਼ਾਰ ਦੀ ਹੈਲਪ ਕਰੋ, ਆਪਾਂ ਨਾ ਵੀ ਉਹਨਾਂ ਦਾ ਅਕਾਊਂਟ ਨੰਬਰ ਵੀ ਆਪਾਂ ਵੀ ਵੀਡੀਓ 'ਤੇ ਲਾ ਦਾਂਗੇ। ਅਤੇ ਵੀਰ ਬਣ ਕੇ ਕਿਸੇ ਤੋਂ ਨਾ ਪੰਜ ਸੌ ਹਜ਼ਾਰ ਹੈ ਨਾ ਜੋ ਵੀ ਸ਼ਰਧਾ, ਅਤੇ ਭੈਣ ਦੀ ਮਦਦ ਜ਼ਰੂਰ ਕਰਿਓ। ਅਤੇ ਇੰਨੇ ਨਾਲ ਹੀ ਹੈ ਨਾ ਚਲੋ ਧੀ ਧਿਆਣੀ ਦਾ ਵੀ ਕਾਰਜ ਨੇਪਰੇ ਚੜ੍ਹ ਜੂਗਾ। ਅਤੇ ਉਹ ਕਹਿੰਦੇ ਹੁਣ ਅਸੀਂ ਨਵੰਬਰ 'ਚ ਵਿਆਹ ਕਰਨਾ ਅਤੇ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਆ। ਭੈਣ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਹੈ ਨਾ ਵੀ ਚਲੋ ਇੱਕ ਤਾਂ ਹੁੰਦਾ ਹੈ ਨਾ ਵੀ ਆਪਣੇ ਕੋਲੇ ਊਈਂ ਵਾਹਣ ਘੱਟ ਆ ਹੈ ਨਾ, ਪਰ ਜਿਹੜੇ ਪਿਓ ਦਾਦਿਆਂ ਦੀ ਹੈ ਨਾ ਵੀ ਇੰਨੀ ਵਾਹਣ ਵੀ ਜ਼ਮੀਨ ਆਈ ਸੀ ਉਹਨਾਂ ਕੋਲੇ, ਉਹ 'ਚੋਂ ਵੀ ਵਿਚਾਰਿਆਂ ਨੇ ਵੇਚਤੀ ਹੈ ਨਾ, ਅਤੇ ਕੋਲੇ ਕੁਛ ਰਿਹਾ ਨਹੀਂ, ਅਤੇ ਇਹ ਵਿੱਚ ਬਹੁਤ ਜ਼ਿਆਦਾ ਦੁੱਖ ਹੁੰਦਾ। ਅਤੇ ਕਿਉਂਕਿ ਕਹਿੰਦੀ ਹੁਣ ਮੇਰੇ ਡੈਡੀ ਵੀ ਪਛਤਾਉਂਦੇ ਆ, ਬਹੁਤ ਪਛਤਾਉਂਦੇ ਆ ਵੀ ਹੈ ਨਾ ਮੇਰੀ ਮੱਤ ਹੀ ਮਾਰੀ ਗਈ ਸੀ, ਪਰ ਹੈ ਨਾ ਉਹਨੂੰ ਕੀ ਫਾਇਦਾ ਹੈ ਨਾ ਵੀਰੇ ਵਿਚਾਰਾ। ਅਤੇ ਗੱਲ ਕਰ ਹੁਣ ਉਹਨਾਂ ਨੇ ਵੀ ਕੁੜੀ ਦਾ ਵਿਆਹ ਕਰਨਾ ਗਾ, ਅਤੇ ਇਸ ਲਈ ਉਹ ਮਦਦ ਮੰਗਦੇ ਆ। ਮੈਨੂੰ ਉਹਨਾਂ ਨੇ ਫੋਨ ਲਾਇਆ ਸੀ, ਕਹਿੰਦੇ ਤੁਸੀਂ ਵੀ YouTube family ਨੂੰ ਕਿਹੋ। ਅਤੇ ਕਿਉਂਕਿ ਵੀ ਹੜ੍ਹਾਂ 'ਚ ਵੀ ਹੈ ਨਾ ਵੀ ਬਹੁਤ ਸਾਰੇ ਸਿੰਗਰ ਭਾਈਚਾਰਾ ਦੇਖ ਲਓ ਨਾ, ਜਿਵੇਂ ਆਪਣੇ ਸਿੰਗਰ ਆ ਵਿਚਾਰੇ ਕਿੰਨੀ ਮਦਦ ਕਰ ਰਹੇ ਆ। ਵੀ ਆਪਾਂ ਤਾਂ ਕਹਿੰਦੇ ਸੀ ਨਾ ਵੀ ਚਲੋ ਤੁਸੀਂ ਉਹਨਾਂ ਨੂੰ ਵੀ ਕਹਿ ਸਕਦੇ ਹੋ, ਅਤੇ ਪਰ ਉਹ ਕਹਿੰਦੇ ਨਹੀਂ ਵੀ ਚੱਲ ਸਾਨੂੰ ਆਏਂ ਆ ਵੀ ਥੋੜ੍ਹਾ ਘਣਾ ਹੋ ਜੇ ਅਤੇ ਚੱਲ ਅਸੀਂ ਵੀ ਕੋਈ ਲੀੜਾ ਲੱਤਾ ਲਿਆਉਣ ਜੋਗੇ ਹੋ ਜਾਈਏ, ਅਤੇ ਵੀ ਅਸੀਂ ਕੁੜੀ ਦਾ ਵਿਆਹ ਕਰ ਦਈਏ। ਅਤੇ ਵੀਰ ਬਣ ਕੇ ਜਿੰਨਾ ਵੀ ਕਿਸੇ ਤੋਂ ਸ਼ਰਧਾ ਹੋਇਆ ਹੈ ਨਾ, ਅਤੇ ਜ਼ਰੂਰ ਭੈਣ ਦੇ ਅਕਾਊਂਟ 'ਚ ਪਾਉਣੇ, ਕੋਈ ਪੰਜ ਸੌ, ਹਜ਼ਾਰ, ਸੌ, ਦੋ ਸੌ ਜਿੰਨਾ ਵੀ ਹੋਇਆ। ਅਤੇ ਉਹ ਬਹੁਤ ਜ਼ਿਆਦਾ ਦੁਖੀ ਨੇ।
ਅਤੇ ਚਲੋ ਵੀਰੇ, ਆਪਾਂ ਮੱਝਾਂ ਬਸ ਨਵਾਤੀਆਂ। ਅਤੇ ਇੱਕ ਇਹਨਾਂ ਦਾ ਨਾ ਸਾਡੇ ਵਾਲਾ ਕਾਵਲੇ ਕੱਸਣ ਦਾ ਪੰਗਾ ਗਾ, ਸਾਰੀਆਂ ਦੇ ਇਹੀ ਕੱਸਣੇ ਪੈਂਦੇ ਆ, ਨਹੀਂ ਖੁਲਾ ਜਾਂਦੀਆਂ। ਅਤੇ ਹੁਣ ਮੱਝ ਨੂੰ ਇਹਨੂੰ ਸੋਰੀ ਆਪਣੀ ਬੈੜ ਨੂੰ ਲੱਗ ਗਿਆ ਚੌਥਾ ਮਹੀਨਾ, ਫਿਰ ਪਤਾ ਨਹੀਂ ਬਈ ਇੱਕ ਤਾਂ ਹੌਂਕਦੀ ਇੰਨਾ ਜ਼ਿਆਦਾ ਨਾ ਇਹ, ਬਹੁਤ ਜ਼ਿਆਦਾ। ਹੁਣ ਸਾਰਿਆਂ ਤੋਂ ਪਹਿਲਾਂ ਇਹਨੂੰ ਕਿਉਂ ਬੰਨ੍ਹਿਆ? ਕਿਉਂਕਿ ਇਹ ਨਾ ਸਿਰ ਵੀ ਲਾਸਟ 'ਤੇ ਇਹੀ ਖੜ੍ਹਦੀ ਹੈਗੀ, ਸਾਰਿਆਂ ਤੋਂ ਪਹਿਲਾਂ ਇਹਦੀ ਵਾਰੀ ਹੁੰਦੀ ਆ। ਅਤੇ ਉਹ ਸਾਡੀ ਨਿੱਕੀ ਜਿਹੀ ਨਾ ਜਿਹੜੀ ਲਾਡੋ, ਉਹ ਵੀ ਮੂੰਹ ਨਾ ਖੁਲਾਉਣ ਲੱਗ ਗਈ, ਉਹਦੇ ਵੀ ਹੁਣ ਨਟ ਕੱਸਣਾ ਪਿਆ ਕਰੂ। ਐਂ ਸਾਡੇ ਪਸ਼ੂ ਬਹੁਤ ਤੰਗ ਕਰਦੇ ਸਾਨੂੰ। ਅਤੇ ਹੁਣ ਆਪਾਂ ਬਸ ਇੱਕ ਇੱਕ ਕਰਕੇ ਸਾਰੀਆਂ ਬੰਨ੍ਹ ਦਈਏ। ਅਤੇ ਉਹ ਭੀੜੇ ਥਾਂ 'ਚ ਵੀਰੇ ਆਈਂ ਹੈ ਨਾ ਤੰਗ ਵੀ ਮੰਨ ਲਾ ਵੀ ਤੰਗੀ ਹੈਗੀ ਭੀੜੇ ਥਾਂ ਦੀ, ਕਿਉਂਕਿ ਨਾ ਕਿੱਥੇ ਤੇ ਇੱਕ ਥਾਂ ਪਸ਼ੂ ਖੜ੍ਹੇ ਰਹਿਣ, ਚਲੋ ਨਮਾਤੀਆਂ ਐਂ ਕਰਤੀਆਂ, ਹੁਣ ਬਾਰੀ ਵੱਟੇ ਇੱਧਰ ਉੱਧਰ ਬੰਨ੍ਹਣਾ ਖੋਲ੍ਹਣੀਆਂ, ਇਹਨਾਂ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਅਤੇ ਤੰਗ ਵੀ ਬਹੁਤ ਕਰਦੀਆਂ। ਅਤੇ ਸਾਡੀ ਆਹ ਔਸਰ ਝੋਟੀ ਆ ਜਿਹੜੀ ਹੁਣ ਗਈ ਆ, ਅਤੇ ਇਹਦੇ ਵੀ ਏ ਆਈ ਕਰਵਾਈ ਵੀ ਆ, ਮਹੀਨਾ ਸਾਰਾ ਹੋ ਗਿਆ। ਇਹਦੇ ਮੈਂ ਦਿਨ ਲਿਖਣੇ ਭੁੱਲ ਗਈ, ਅਤੇ ਫਿਰ ਚੈੱਕ ਕਰਾਏ ਤੋਂ ਪਤਾ ਲੱਗੂਗਾ ਵੀ ਕਿਵੇਂ ਆ। ਇਹਦੇ ਆਪਾਂ ਦਵਾਈ ਧਰਾਈ ਸੀ, ਤੁਹਾਨੂੰ ਦੱਸਿਆ ਸੀਗਾ ਵੀ ਹੈ ਨਾ ਮਹੀਨੇ ਤੋਂ ਇਹ ਫਲ ਸਿੱਟ ਗਈ। ਘਾਟੇ ਵਾਧੇ ਕਰਮਾਂ ਦੇ ਸੌਦੇ ਆ। ਅਤੇ ਇੱਧਰ ਮੰਮੀ ਮੂਹਰੇ ਵੀ ਸੋਟੀ ਲੈ ਕੇ ਖੜ੍ਹ ਜਾਂਦੇ ਆ, ਕਿਉਂਕਿ ਤੰਗ ਬਹੁਤ ਕਰਦੀਆਂ। ਇਹ ਸਾਡੀ ਝੋਟੀ ਨਾ ਹਰੇਕ ਨਾਲ ਭਿੜਨ ਪੈਂਦੀ ਆ, ਜਿਹੜੀ ਨੂੰ ਮੈਂ ਹੁਣ ਬੰਨੀ ਜਾਂਦੀ ਆ। ਅਤੇ ਹੁਣ ਕੱਟਾ ਅਤੇ ਬਸ ਹੁਣ ਦੂਜੀ ਮੱਝ ਦੀ ਵਾਰੀ। ਐਂ ਬਹੁਤ ਤੰਗ ਕਰਦੇ ਆ, ਖਿੱਚ ਖਿੱਚ ਕੇ ਲੈ ਜਾਂਦੀਆਂ, ਇਕੱਲੇ ਜਾਣੇ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਚਲੋ ਵੀਰੇ, ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀਡੀਓ ਅੱਜ ਹੀ ਤੁਹਾਡੇ ਤੱਕ ਪਹੁੰਚੇ, ਅਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਆਪਣੀਆਂ ਗੱਲਾਂ ਚੰਗੀਆਂ ਲੱਗਦੀਆਂ। ਅਤੇ ਕਿਉਂਕਿ ਜਦੋਂ ਐਂ ਕਹਿੰਦੇ ਆ ਨਾ ਵੀ ਤੁਹਾਨੂੰ ਦੇਖ ਕੇ ਵੀ ਅਸੀਂ ਵੀ ਪਸ਼ੂ ਰੱਖੇ, ਉਸ ਗੱਲ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਵੀਰੇ। ਬਸ ਆਪਾਂ ਗੋਹੇ ਦਾ ਪੱਠਾ ਇੱਕ ਪਹਿਲਾਂ ਸਿੱਟੇ ਸੀ, ਹੁਣ ਸਿੱਟ ਕੇ ਜਿਹੜਾ ਭਰਿਆ ਪਿਆ ਸੀ ਨਾਲ ਦੀ ਨਾਲ ਕਰੀ ਜਾਂਦੀਆਂ ਰਹਿੰਦੀਆਂ ਨਵਾਉਂਦਿਆਂ ਤੋਂ, ਉਹ ਸਿੱਟੇ। ਅਤੇ ਹੁਣ ਧੋ ਦਈਏ ਮੈਟ। ਅਤੇ ਇੱਧਰ ਆਪਾਂ ਕੰਮ ਨਿਬੇੜ ਕੇ ਅਤੇ ਹੁਣ ਵੀਡੀਓ ਅਪਲੋਡ ਕਰਕੇ ਫੇਰ ਲਾਉਂਦੇ ਆ ਝਾੜੂ ਪੋਚਾ। ਅਤੇ ਵੀਰੇ ਸ਼ੇਅਰ ਜ਼ਰੂਰ ਕਰ ਦਿਓ, ਆਪਾਂ ਵਾਰੀ ਵਾਰੀ ਇਹੀ ਕਹਿੰਦੇ ਆ ਤੁਹਾਨੂੰ। ਅਤੇ ਇਨ ਵੀ ਹੁਣ ਭੈਣ ਭਰਾ ਇਹ ਵੀ ਨਾ ਕਹਿ ਦੇਣ ਹੈ ਨਾ ਵੀ ਤੁਸੀਂ ਪਾਣੀ ਡੋਲ੍ਹਦੇ ਹੋ। ਵੀਰੇ ਇੰਨਾ ਕੁ ਤਾਂ ਹੈ ਨਾ ਡੁੱਲ ਹੀ ਜਾਂਦਾ, ਕਿਉਂਕਿ ਸਫਾਈ ਵੀ ਜ਼ਰੂਰੀ ਹੈ ਇਹਨਾਂ ਥੱਲੇ। ਅਤੇ ਹੁਣ ਆਪਾਂ ਕਿਹਾ ਸਾਰਿਆਂ ਤੋਂ ਗੋਹਾ ਲਾ ਦਾਂਗੇ ਮੈਟਾਂ ਤੋਂ, ਫੇਰ ਸੈੱਟ ਕਰਕੇ ਅਤੇ ਫੇਰ ਆ ਦੂਸਰੀ ਫਰਸ਼ ਧੋ ਦਾਂਗੇ। ਅਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ।
ਅਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਕਿਉਂਕਿ ਕਮੈਂਟ ਆਪਾਂ ਨੂੰ ਬਹੁਤ ਸੋਹਣੇ ਆਉਂਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਅਤੇ ਇਹਦੇ ਨਾਲ ਆਪਣਾ ਹੌਸਲਾ ਵੱਧ ਜਾਂਦਾ। ਚਲੋ ਵੀਰੇ, ਆਪਾਂ ਹੁਣ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਅਤੇ ਪਲੀਜ਼ ਵਾਰੀ ਵਾਰੀ ਰਿਕੁਐਸਟ ਆ, ਅਤੇ ਜੇ ਹੋ ਸਕਿਆ ਤਾਂ ਭੈਣ ਦੀ ਮਦਦ ਜ਼ਰੂਰ ਕਰਿਓ। ਆਪਾਂ ਉਹਨਾਂ ਦਾ ਅਕਾਊਂਟ ਨੰਬਰ ਇੱਥੇ ਲਾ ਦਾਂਗੇ। ਧੰਨਵਾਦ ਵੀਰੇ ਸਾਰਿਆਂ।